ਦਲਜੀਤ ਸਿੰਘ ਜੀ, ਕਿਵੇਂ ਦੇਖਦੇ ਹੋ Tejas ਫਾਈਟਰ ਜੈਟ ਜੋ ਇੰਡੀਅਨ ਮੇਡ ਸੀਗਾ, ਜੋ ਦੁਬਈ ਦੇ ਵਿੱਚ ਕ੍ਰੈਸ਼ ਹੋ ਜਾਂਦਾ, ਜੋ ਕਹਿ ਲਓ ਕਿ ਐਨੇ ਦੇਸ਼ਾਂ ਦੇ ਵਿਚਕਾਰ ਜਿੱਥੇ ਪ੍ਰਦਰਸ਼ਨੀ ਦੇ ਦੌਰਾਨ Tejas ਜਿੱਥੇ ਆਪਣੇ ਕਹਿ ਲਓ ਕਿ ਆਪਣੀ ਤਾਕਤ ਦੋਨੋਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਜਿਸ ਤੋਂ ਬਾਅਦ ਭਾਰਤ ਦੀ ਕਹਿ ਲਓ ਕਿ ਏਅਰ ਫੋਰਸ ਦੀ ਵੈਲਿਊ ਵਧਣੀ ਸੀਗੀ, ਇਸ ਦੀ ਸੇਲ ਵਧਣੀ ਸੀਗੀ ਦੁਨੀਆ ਦੇ ਵਿੱਚ, ਪਰ ਉੱਥੇ ਇੱਕ ਵੱਡਾ ਝਟਕਾ ਲੱਗ ਜਾਂਦਾ ਹੈ, ਜਿਸ ਦੇ ਕਾਰਨ ਹਜੇ ਤੱਕ ਕੁਝ ਵੀ ਸਾਹਮਣੇ ਆਫੀਸ਼ੀਅਲੀ ਨਹੀਂ ਆਏ ਕਿ ਕੀ ਅਜਿਹਾ ਹੋਇਆ ਸੀਗਾ। Tejas ਜੋ ਇੰਡੀਅਨ ਮੇਡ ਫਾਈਟਰ ਜੈਟ ਸੀਗਾ, ਇਹ ਕ੍ਰੈਸ਼ ਹੋ ਜਾਂਦਾ ਹੈ। ਕਿਵੇਂ ਦੇਖਦੇ ਹੋ ਭਾਰਤ ਨੂੰ ਇਸ ਦੇ ਕਿੱਡੇ ਵੱਡਾ ਝਟਕਾ ਲੱਗਿਆ, ਕੀ ਨੁਕਸਾਨ ਨੇ ਇਸ ਦੇ ਵਿੱਚ, ਕੀ ਇਫੈਕਟ ਤੁਹਾਡੇ ਕੋਲ ਹੈ ਦਰਸ਼ਕਾਂ ਦੇ ਜ਼ਰੂਰ ਰੱਖੋ ਜੀ।
ਹਾਂਜੀ, ਬਿਲਕੁਲ ਬਿਲਕੁਲ। Tejas ਜਹਾਜ਼ ਜਿਹੜਾ ਹੈਗਾ, ਫਾਈਟਰ ਜੈਟ ਇੰਡੀਆ ਦਾ ਬਣਿਆ ਹੋਇਆ ਪਹਿਲਾ ਹੀ ਹੈ। ਆਪਾਂ ਇਹ ਕਹਿ ਸਕਦੇ ਹਾਂ ਵੀ ਪਹਿਲਾ ਕੋਈ ਜਿਹੜਾ ਆਪਣਾ ਪ੍ਰੋਡਕਟ ਹੈਗਾ, ਜੇ ਆਪਾਂ ਜਹਾਜ਼ਾਂ ਦੀ ਕਤਾਰ ਦੇ ਵਿੱਚ ਗੱਲ ਕਰੀਏ। ਉਸ ਤੋਂ ਬਾਅਦ ਜੇ ਆਪਾਂ ਬ੍ਰਹਮੋਸ ਮਿਸਾਈਲ ਦੀ ਗੱਲ ਕਰਦੇ ਹਾਂ, ਉਹ ਵੀ ਭਾਰਤ ਵੱਲੋਂ ਬਣਾਈ ਗਈ ਹੈ ਤੇ ਉਹ ਵੇਚੀ ਵੀ ਜਾਂਦੀ ਹੈ ਨਾ। ਸੋ ਜੇ Tejas ਦੀ ਗੱਲ ਕਰੀਏ ਤਾਂ ਦੋ ਹਜ਼ਾਰ ਇੱਕ ਦੇ ਵਿੱਚ ਇਹਦਾ ਨਿਰਮਾਣ ਹੋਣਾ ਸ਼ੁਰੂ ਹੋਇਆ ਸੀਗਾ ਤੇ ਇਹਦਾ ਜਿਹੜਾ ਹੈਗਾ ਦੁਬਈ ਦੇ ਵਿੱਚ ਕ੍ਰੈਸ਼ ਹੋਣਾ, ਇਹ ਬਹੁਤ ਵੱਡਾ ਝਟਕਾ ਹੈ ਭਾਰਤ ਦੇ ਲਈ, ਕਿਉਂਕਿ ਭਾਰਤ ਜਿੱਥੇ ਨਰਿੰਦਰ ਮੋਦੀ ਹੋਰੀ ਆਪਣੀਆਂ ਸਪੀਚਸ ਦੇ ਵਿੱਚ ਬਾਰ-ਬਾਰ ਇਹ ਗੱਲ ਕਹਿੰਦੇ ਨੇ ਕਿ ਭਾਰਤ ਹੁਣ ਜਿਹੜਾ ਹੈਗਾ ਉਹ ਇੰਡੀਪੈਂਡੈਂਟ ਹੋ ਗਿਆ ਜਾਂ ਹੋ ਰਿਹਾ, ਅਸੀਂ ਬਾਹਰਲਿਆਂ ਮੁਲਕਾਂ ਵਾਂਗੂ, ਯਾਨੀ ਕਿ ਜਿਵੇਂ ਅਮਰੀਕਾ ਜਾਂ ਫਿਰ ਫਰਾਂਸ ਦੇ ਰਫੇਲ ਨੇ, ਅਮਰੀਕੀ ਜਿਵੇਂ ਜੈਟ ਹੋ ਗਏ, ਐਫ ਪੰਦਰਾਂ, ਐਫ ਬਾਈ ਹੋ ਗਿਆ, ਐਫ ਸੋਲਾਂ ਹੋ ਗਏ, ਐਫ ਅਠਾਰਾਂ ਹੋ ਗਏ, ਉਹ ਵੀ ਆਪਣੇ ਬਣਾਉਂਦੇ ਆ। ਇਸ ਤਰ੍ਹਾਂ ਫਰਾਂਸ ਵੀ ਬਣਾਉਂਦਾ ਹੈ ਤੇ ਚੀਨ ਵੀ ਜਿਹੜਾ ਆਪਣੇ ਫਾਈਟਰ ਜੈਟ ਆਪ ਬਣਾ ਰਿਹਾ, ਰਸ਼ੀਆ ਆਪਣੀ ਮੇਕ ਕਰ ਰਿਹਾ। ਸੋ ਇਸ ਤਰ੍ਹਾਂ ਨਰਿੰਦਰ ਮੋਦੀ ਹੋਰੀ ਆਪਣੀਆਂ ਸਪੀਚਸ ਦੇ ਵਿੱਚ ਬਾਰ-ਬਾਰ ਕਹਿੰਦੇ ਕਿ ਅਸੀਂ ਹੁਣ ਇਹ ਚੀਜ਼ਾਂ ਜਿਹੜੇ ਵੈਪਨ ਨੇ ਜਾਂ ਫਾਈਟਰ ਜੈਟ ਹੋ ਗਏ, ਮਿਸਾਈਲਾਂ ਹੋ ਗਈਆਂ, ਇਹ ਬਣਾ ਕੇ ਤੇ ਦੁਨੀਆ ਨੂੰ ਵੇਚਿਆ ਕਰਾਂਗੇ। ਸੋ ਇਹ Tejas ਡਿੱਗਣ ਦੇ ਨਾਲ ਜਿਹੜਾ ਬੜਾ ਵੱਡਾ ਝਟਕਾ ਲੱਗਿਆ। ਇਹਦੇ ਨਾਲੋਂ ਨਾਲ ਹੀ ਤੁਸੀਂ ਦੇਖੋ ਵੀ ਸ਼ੇਅਰ ਵੀ ਜਿਹੜੇ ਹੈਗੇ ਉਹ ਡਿੱਗ ਗਏ ਆ ਤੇ ਇਹ ਬਹੁਤ ਇੱਕ ਆਪਾਂ ਕਹੀਏ ਵੀ ਕਿਸੇ ਦੇਸ਼ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਇੱਕ ਰੈਪੂਟੇਸ਼ਨ ਵਾਸਤੇ ਬਹੁਤ ਮਾੜੀ ਚੀਜ਼ ਹੁੰਦੀ ਹੈ। ਹੁਣ ਭਾਰਤ ਦੀ ਤੇ ਪਾਕਿਸਤਾਨ ਦੀ ਜੰਗ ਦੇ ਵਿੱਚ ਇਹ ਮੰਨਿਆ ਗਿਆ, ਜਿਹੜੀਆਂ ਇੰਟਰਨੈਸ਼ਨਲ ਰਿਪੋਰਟਾਂ ਆਈਆਂ, ਕਿ ਪਾਕਿਸਤਾਨ ਚੀਨ ਦਾ ਅਸਲਾ ਵਰਤ ਲਿਆ ਵਰਤ ਰਿਹਾ ਸੀਗਾ। ਉਹਨਾਂ ਦੇ ਮਿਜ਼ਾਈਲਾਂ ਵਰਤੀਆਂ ਗਈਆਂ, ਉਹਨਾਂ ਦੇ ਡਰੋਨ ਸਿਸਟਮ ਵਰਤੇ ਗਏ ਤੇ ਉਹਦੇ ਨਾਲ ਕੀ ਹੋਇਆ, ਚੀਨ ਦੇ ਅਸਲੇ ਦੇ ਜਿਹੜਾ ਚੀਨ ਦਾ ਅਸਲਾ ਜਿਹੜਾ ਹੈਗਾ ਉਹ ਵਰਤਿਆ ਗਿਆ, ਉਹਨਾਂ ਦੀਆਂ ਕੰਪਨੀਆਂ ਦੇ ਸ਼ੇਅਰ ਜਿਹੜੇ ਉਹ ਰਾਤੋਂ ਰਾਤ ਚੜ੍ਹ ਗਏ, ਰਫੇਲ ਦੇ ਡਿੱਗ ਗਏ ਉਸ ਵੇਲੇ, ਹਨਾ, ਕਿਉਂਕਿ ਇੱਕ ਗੱਲਬਾਤ ਚੱਲੀ ਸੀ, ਸ਼ਾਇਦ ਉਹਦੇ ਬਾਰੇ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਉਹ ਵਾਕਈ ਪ੍ਰੂਫ ਹੋਈਆਂ ਚੀਜ਼ਾਂ ਨੇ, ਪਰ ਇਹ ਵੀ ਕਿਹਾ ਗਿਆ ਵੀ ਇੱਕ ਦੋ ਰਫੇਲ ਵੀ ਜਿਹੜੇ ਹੈਗੇ ਆ ਉਹ ਡਿੱਗਦੇ ਨੇ। ਸੋ ਉਹਦੇ ਨਾਲ ਰਫੇਲਸ ਦੇ ਜਿਹੜੇ ਹੈਗੇ ਆ ਸ਼ੇਅਰ ਡਾਊਨ ਹੋ ਗਏ। ਹੁਣ Tejas ਦੇ ਬਾਰੇ ਜੇ ਗੱਲ ਇਹ ਵੀ ਦੇਖੀਏ ਆਪਾਂ ਵੀ ਜਿਸ ਦਿਨ ਇਹ ਘਟਨਾ ਵਾਪਰਦੀ ਹੈ, ਹਨਾ, ਘਟਨਾ ਕੀ ਹੋਈ ਆਪਾਂ ਉਹ ਵੀ ਦੱਸ ਦਿੰਦੇ ਆ ਵੀ ਚਲੋ ਏਅਰ ਸ਼ੋਅ ਦੁਬਈ ਦੇ ਵਿੱਚ ਹੋ ਰਿਹਾ, ਜਿਹਦੇ ਵਿੱਚ ਵੱਖ-ਵੱਖ ਕੰਟਰੀਆਂ ਦੇ, ਵੱਖ-ਵੱਖ ਦੇਸ਼ਾਂ ਦੇ ਆਪਣੇ ਫਾਈਟਰ ਜੈਟ ਜਾਂ ਹੋਰ ਤਰੀਕੇ ਦੇ ਜਿਹੜੇ ਸਾਜੋ ਸਮਾਨ ਹੁੰਦਾ, ਉਹਦੀ ਪ੍ਰਦਰਸ਼ਨੀ ਲੱਗਦੀ ਹੈ। ਇਹ ਜਿਹੜਾ ਸ਼ੋਅ ਹੁੰਦਾ ਨਾ, ਇਸ ਤੋਂ ਬਾਅਦ ਕੀ ਹੁੰਦਾ ਵੀ ਦੁਨੀਆ ਦੀ ਨਿਗਾਹ ਇਹਦੇ ਉੱਤੇ ਹੁੰਦੀ ਹੈ। ਦੁਨੀਆ ਦੇ ਵਿੱਚੋਂ ਵੱਡੇ ਵੱਡੇ ਦੇਸ਼, ਛੋਟੇ ਛੋਟੇ ਦੇਸ਼ ਜਿਨ੍ਹਾਂ ਨੇ ਅਸਲਾ ਖਰੀਦਣਾ ਹੁੰਦਾ, ਫਾਈਟਰ ਜੈਟ ਖਰੀਦਣੇ ਹੁੰਦੇ ਨੇ, ਉਹ ਦੇਖਦੇ ਆ ਭਾਈ ਕਿਹੜੀ ਬੈਟਰ ਟੈਕਨੋਲੋਜੀ ਹੈ, ਬੈਸਟ ਟੈਕਨੋਲੋਜੀ ਹੈ ਜੋ ਅਸੀਂ ਡੀਲ ਕਰ ਸਕਦੇ ਹਾਂ। ਜਿਵੇਂ ਹੁਣ ਜੇ Tejas ਦਾ ਵੀ ਸਹੀ ਪ੍ਰੀਖਣ ਰਹਿ ਜਾਂਦਾ ਤਾਂ ਸ਼ਾਇਦ ਇਹਨਾਂ ਨੂੰ ਵੀ ਡੀਲ ਮਿਲ ਜਾਂਦੀ ਕਿ ਇਹ ਵੀ ਅੱਗੋਂ Tejas ਜਿਹੜਾ ਹੈਗਾ ਉਹ ਅੰਤਰਰਾਜੀ ਪੱਧਰ ਦੇ ਉੱਤੇ ਵੇਚ ਸਕਦੇ। ਸੋ ਇਹ Tejas ਦੀ ਘਟਨਾ ਵਾਪਰੀ ਹੈ, ਇਹਦੇ ਵਿੱਚ ਪਾਇਲਟ ਦੀ ਵੀ ਮੌਤ ਹੋ ਗਈ ਹੈ। ਅਚਾਨਕ ਤੁਸੀਂ ਦੇਖਿਆ ਹੋਣਾ ਰਾਊਂਡ ਕਰਦਾ ਕਰਦਾ Tejas fighter jet ਜਿਹੜਾ ਹੈਗਾ ਉਹ ਧਰਤੀ ਦੇ ਉੱਤੇ ਆ ਕੇ ਵੱਜਦਾ, ਜਿਸ ਤੋਂ ਬਾਅਦ ਵੱਡਾ ਧਮਾਕਾ ਹੁੰਦਾ ਹੈ ਨਾ। ਪਾਇਲਟ ਨੂੰ ਆਪਣਾ ਜਿਹੜਾ ਹੈਗਾ ਬਾਹਰ ਨਿਕਲਣ ਦੀ ਵੀ ਜਿਹੜੀ ਹੈਗੀ ਆ ਉਹ ਟਾਈਮਿੰਗ ਉਹਨਾਂ ਨੂੰ ਨਹੀਂ ਮਿਲੀ, ਟਾਈਮ ਨਹੀਂ ਮਿਲਿਆ ਤੇ ਉਹਦੀ ਮੌਤ ਜਿਹੜੀ ਹੋ ਜਾਂਦੀ ਹੈ, ਤੇ ਪਾਇਲਟ ਜਿਹੜਾ ਉਹ ਹਿਮਾਚਲ ਦੇ ਨਾਲ ਸੰਬੰਧਿਤ ਹੈਗਾ। ਸੋ ਤੁਸੀਂ ਇਹ ਵੀ ਦੇਖੋ ਭਈ ਜਿਸ ਦਿਨ ਇਹ ਘਟਨਾ ਵਾਪਰਦੀ ਹੈ, ਉਹਦੇ ਤੋਂ ਤਕਰੀਬਨ ਦੋ ਕੁ ਦਿਨ ਪਹਿਲਾਂ ਟਵਿੱਟਰ ਦੇ ਉੱਤੇ ਜਾਂ ਫਿਰ ਵੱਖ-ਵੱਖ ਮੀਡੀਆ ਚੈਨਲਾਂ ਦੇ ਉੱਪਰ ਇੱਕ ਪੋਸਟ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਇਹ ਦਿਖਾਇਆ ਗਿਆ ਕਿ Tejas ਦਾ ਦੁਬਈ ਦੇ ਵਿੱਚ ਜਦੋਂ ਏਅਰ ਸ਼ੋਅ ਦੌਰਾਨ ਆਇਲ ਲੀਕ ਹੋ ਰਿਹਾ, ਜਦਕਿ ਉਹ ਜਿਹੜੀ ਪੋਸਟ ਹੈਗੀ ਆ ਉਹ ਫੇਕ ਨਿਕਲੀ ਹੈ ਨਾ, ਫੈਕਟ ਚੈੱਕ ਦੇ ਵਿੱਚ ਉਹ ਸਾਰੀ ਗੱਲ ਜਿਹੜੀ ਹੈ ਉਹ ਸਾਹਮਣੇ ਆ ਜਾਂਦੀ ਹੈ। ਪਰ ਦੇਖੋ ਹੈਰਾਨੀ ਦੀ ਗੱਲ ਹੈ, ਉਹ ਫੇਕ ਪੋਸਟ ਤੋਂ ਬਾਅਦ ਵੀ ਦੋ ਦਿਨ ਬਾਅਦ ਉਸੇ ਹੀ Tejas ਜਿਹਦੇ ਬਾਰੇ ਫੇਕ ਨਿਊਜ਼ ਜਿਹੜੀ ਹੈਗੀ ਆ ਉਹ ਫੈਲਾਈ ਗਈ ਸੀ, ਉਹਦਾ ਹੀ ਜਿਹੜਾ ਹੈਗਾ ਉਹ ਐਡੀ ਵੱਡੀ ਘਟਨਾ ਦੇ ਵਿੱਚ ਕ੍ਰੈਸ਼ ਹੋ ਜਾਣਾ, ਮਤਲਬ ਕਿਤੇ ਕਿਤੇ ਨਾ ਕਿਤੇ ਆਪਾਂ ਨੂੰ ਲੱਗਦਾ ਵੀ ਅਜੀਬੋ ਗਰੀਬ ਜਿਹੀ ਘਟਨਾ ਜਿਹੜੀ ਹੈਗੀ ਉਹ ਵਾਪਰੀ ਹੈ। ਇਹਦੇ ਨਾਲ ਹੁਣ ਇਹੀ ਹੈ ਕਿ ਵਿਸ਼ਵ ਪੱਧਰ ਦੇ ਉੱਤੇ ਜਿੱਥੇ ਭਾਰਤ ਨੇ ਇਸ ਖੇਤਰ ਦੇ ਵਿੱਚ, ਫੀਲਡ ਦੇ ਵਿੱਚ ਜਾ ਕੇ ਅੰਤਰਰਾਜੀ ਪੱਧਰ ਦੇ ਉੱਤੇ ਆਪਣੇ ਹਥਿਆਰ ਜਾਂ ਫਾਈਟਰ ਜੈਟ ਬਣਾਉਣੇ ਜਾਂ ਵੇਚਣ ਦੀ ਗੱਲ ਕਰਨੀ ਸੀ, ਉਹਨੂੰ ਕਿਤੇ ਨਾ ਕਿਤੇ ਸਟਾਪ ਲੱਗਿਆ। ਸੋ ਵੱਡਾ ਝਟਕਾ ਹੈਗਾ ਇਹ ਭਾਰਤ ਦੇ ਲਈ ਜੀ।
ਜੀ ਦਿਲ ਸਿੰਘ ਜੀ, ਜਦੋਂ ਵੀ ਕੋਈ ਐਦਾਂ ਦੀ ਖਬਰ ਆਉਂਦੀ ਹੈ, ਤੁਸੀਂ ਅਸਲ ਜੋ ਫੈਕਟਸ ਹੁੰਦੇ ਨੇ, ਜੋ ਜਾਣਕਾਰੀ ਦਰਸ਼ਕਾਂ ਦੀ ਜਾਣਨੀ ਜ਼ਰੂਰੀ ਹੁੰਦੀਆਂ ਨੇ, ਤੁਸੀਂ ਕਹਿ ਲਓ ਕਿ ਬਹੁਤ ਮਿਹਨਤ ਕਰਕੇ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਤੁਹਾਡਾ ਧੰਨਵਾਦ ਕਰਦੇ ਹਾਂ ਸਾਡੇ ਨਾਲ ਜੁੜਨ ਦੇ ਲਈ ਅਤੇ ਇਹ ਸਾਰੇ ਕਹਿ ਲਓ ਕਿ ਫੈਕਟਸ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।